ਹਵਾਵਾਂ ਨੂੰ। ਸਰਦਾਰ ਮੈਂ ਜੰਗਲ ਸੀ, ਹੁਣ ਜੰਨਤ ਬਣ ਗਿਆ ਹਾਂ। ਸਰਦਾਰ ਮੈਂ ਜੰਗਲ ਸੀ, ਹੁਣ ਜੰਨਤ ਬਣ ਗਿਆ। ਦਸ਼ਮੇਸ਼ ਸ਼ਹਿਨਸ਼ਾਹ ਦੇ ਪੈਰਾਂ ਵਿੱਚ ਖੜ ਗਿਆ। ਦਸ਼ਮੇਸ਼ ਸ਼ਹਿਨਸ਼ਾਹ ਦੇ ਪੈਰਾਂ ਵਿੱਚ ਖੜ ਗਿਆ। ਸ਼ੇਰ ਕੌਮ ਦੀ ਏ, ਸ਼ੇਰ ਕੌਮ ਦੀ ਏ, ਜਿੰਦ ਜਾਨ ਸੁੱਤਾ ਏ। ਹਾਲਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾਲਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਵਾਹਿਗੁਰੂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦਾ ਅਸੀਂ ਗੁਰਪੁਰਬ ਮਨਾ ਰਹੇ ਹਾਂ, ਉਹਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਉਹਦਾ ਕਰਜ਼ ਜਿਹੜਾ ਹੈ ਉਹ ਅਸੀਂ ਕਿਸ ਤਰ੍ਹਾਂ ਦੇ ਸਕਦੇ ਹਾਂ ਜਦੋਂ ਅਸੀਂ ਗੁਰੂ ਦੀ ਬਾਣੀ ਤੇ ਗੁਰੂ ਦੇ ਉਪਦੇਸ਼ ਨੂੰ, ਕਿਉਂਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਹੁਕਮ ਕਰਕੇ ਗਏ ਨੇ। ਇੱਥੇ ਇੱਕ ਬੇਨਤੀ ਹੁੰਦੀ ਹੈ, ਪਰ ਇੱਥੇ ਸਤਿਗੁਰੂ ਨੇ ਸਾਨੂੰ ਹੁਕਮ ਕੀਤਾ ਸਾਰੇ ਸਿੱਖਾਂ ਨੂੰ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣ ਤੋਂ ਭਾਵ ਕਿ ਗੁਰੂ ਦੀ ਬਾਣੀ ਦੀ ਹਰੇਕ ਕਹੀ ਹੋਈ ਗੱਲ ਤੇ ਅਸੀਂ ਅਮਲ ਕਰਨਾ ਹੈ। ਇਹ ਗੁਰੂ ਦਾ ਉਪਦੇਸ਼ ਹੈ, ਗੁਰੂ ਦੀ ਹੁਕਮ ਹੈ।
ਤੇ ਜਿਹੜੇ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਨੇ, ਭਾਵ ਕਿ ਗੁਰੂ ਦੀ ਬਾਣੀ ਦਾ ਆਪਣੇ ਜੀਵਨ ਵਿੱਚ ਲੈ ਕੇ ਆਉਂਦੇ ਨੇ, ਉਹਨਾਂ ਦਾ ਆਇਆ ਵੀ ਪ੍ਰਵਾਨ ਹੋ ਜਾਂਦਾ ਹੈ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿੰਨੀ ਵੀ ਪੜ੍ਹੀਏ, ਉਹ ਮਨ ਨੂੰ ਸੰਬੋਧਨ ਕਰਦੀ ਹੈ। ਸਾਡਾ ਜਿਹੜਾ ਮਨ ਹੈ ਨਾ, ਇਹ ਚੰਚਲ ਹੈ, ਕਿਉਂਕਿ ਜਦੋਂ ਸੰਗਤ ਵਿੱਚ ਆਉਂਦੇ ਹਾਂ, ਸਮਝ ਕੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਜਦੋਂ ਅਸੀਂ ਸਮਝਣ ਲੱਗੇ, ਭਾਵ ਕਿ ਮਨ ਕਰਕੇ ਨੀਵਾਂ ਹੋਣਾ, ਤਨ ਕਰਕੇ ਨਹੀਂ। ਕਈ ਤਨ ਕਰਕੇ ਨੀਵਾਂ ਹੁੰਦੇ ਨੇ, ਮਨ ਕਰਕੇ ਨਹੀਂ। ਸੋ ਜਦੋਂ ਮਨ ਕਰਕੇ ਨੀਵਾਂ ਹੋ ਜਾਵਾਂਗੇ ਤੇ ਫਿਰ ਉਸ ਗੁਰੂ ਦੀ ਆਗਿਆ, ਭਾਵ ਕਿ ਜੋ ਸਾਨੂੰ ਗੁਰੂ ਕਹਿੰਦਾ ਉਹਦੇ ਤੇ ਅਮਲ ਕਰਾਂਗੇ। ਤੇ ਐਸਾ ਉਪਦੇਸ਼, ਭਾਵ ਕਿ ਗੁਰੂ ਦੀ ਬਾਣੀ, ਗੁਰੂ ਦੀ ਜਿਹੜੀ ਸਿੱਖਿਆ ਹੈ, ਗੁੜ੍ਹਤੀ ਭਾਵ ਕਿ ਕਹਿ ਲਈ ਉਸ ਸਾਹਿਬਜ਼ਾਦਿਆਂ ਨੂੰ ਵੀ ਸੀ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਵੱਡੇ ਸਾਕੇ ਕੀਤੇ। ਇਹ ਕਿਸ ਦਾ ਪ੍ਰਤਾਪ ਹੈ? ਗੁਰੂ ਦੀ ਬਾਣੀ ਦਾ। ਅਸੀਂ ਵੀ ਆਪਣੇ ਬੱਚਿਆਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜੀਏ, ਗੁਰੂ ਦੇ ਸ਼ਬਦ ਨਾਲ ਜੋੜੀਏ, ਗੁਰੂ ਦੇ ਇਤਿਹਾਸ, ਭਾਵ ਕਿ ਅਸੀਂ ਪਹਿਲਾਂ ਆਪ ਇਸ ਚੀਜ਼ ਦੇ ਜਾਣੂ ਹੋਈਏ, ਕਿਉਂਕਿ ਬੱਚੇ ਦਾ ਪਹਿਲਾ ਗੁਰੂ ਮਾਂ ਹੈ, ਤੇ ਜੇ ਮਾਂ ਨੂੰ ਹੀ ਗੁਰਸਿੱਖੀ ਬਾਰੇ ਪਤਾ ਨਹੀਂ ਤੇ ਉਹ ਬੱਚੇ ਨੂੰ ਕੀ ਦੱਸੇਗੀ। ਸੋ ਇਸ ਕਰਕੇ ਆਪਣੇ ਘਰ ਦੇ ਵਿੱਚ ਗੁਰੂ ਦੀ ਬਾਣੀ ਨੂੰ ਲੈ ਕੇ ਆਈਏ, ਗੁਰੂ ਦੇ ਉਪਦੇਸ਼ ਨੂੰ ਆਪਣੇ ਬੱਚਿਆਂ ਤਾਈਂ ਦ੍ਰਿੜ ਕਰਾਈਏ, ਕਿਉਂਕਿ ਗੁਰੂ ਘਰ ਦੇ ਨਾਲ ਸਾਡੇ ਬੱਚੇ ਜੁੜਨ। ਇਹ ਸਮਾਗਮ ਸਾਡੇ ਕੀਤੇ ਸਫਲ ਤਾਂ ਹੋਣੇ ਨੇ। ਸੋ ਆਓ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਓ ਸ਼ਬਦ ਨਾਲ ਜੁੜੀਏ। ਉਪਰੰਤ ਕੀਰਤਨ ਦੀ ਸਮਾਪਤੀ ਨ ਅਗਲਾ ਜਥਾ ਆਪ ਜੀ ਨੂੰ ਸਰਵਣ ਕਰਾਏਗਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਸੱਚੈ ਤਖਤ ਰਚਾਇਆ ਸਤ ਸੰਗਤ ਮੇਲਾ, ਸੱਚੈ ਤਖਤ ਰਚਾਇਆ ਸਤ ਸੰਗਤ ਮੇਲਾ। ਸੱਚੈ ਤਖਤ ਰਚਾਇਆ ਸਤ ਸੰਗਤ ਮੇਲਾ, ਹਰ ਸੱਚੈ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਖੰਡੇ ਕੀ ਬੇਲਾ। ਪੀਵੋ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ।
ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ। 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹਿਗੁਰੂ। ਸੋ ਆਓ ਪੰਜ ਕੁ ਮਿੰਟ ਦੀ ਹਾਜ਼ਰੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੀ ਉਸਤਤੀ ਕਿ ਸਾਡੇ ਤੋਂ ਕਿ ਸਿੱਖਾ ਜੋ ਮੈਂ ਸ਼ਹਾਦਤਾਂ ਭਾਵ ਕਿ ਕੁਰਬਾਨੀਆਂ ਸਰਬੰਸ ਵਾਰਿਆ, ਉਸ ਬਾਰੇ ਸਾਡਾ ਕੀ ਫਰਜ਼ ਹੈ। ਆਓ ਕਵਿਤਾ ਰਾਹੀਂ ਸ਼ਹਿਰ ਅਨੰਦਪੁਰ, ਕਿਉਂਕਿ ਘਰ ਕਿਸੇ ਦਾ ਛੁੱਟ ਜਾਵੇ ਨਾ ਤੇ ਉਹ ਅੰਦਰੋਂ ਟੁੱਟ ਜਾਂਦਾ ਹੈ, ਭਾਵ ਕਿ ਰੋਂਦਾ ਕੁਰਲਾਉਂਦਾ ਹੈ। ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਸਾਡੇ ਲਈ ਘਰ-ਬਾਰ ਆਪਣੇ ਪੁੱਤਰ ਸਰਬੰਸ ਵਾਰਿਆ। ਆਓ ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ।
ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਾ ਟਲਿਆ ਮੈਂ। ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਈਆਂ ਨੇ। ਮੇਰੇ ਘਰ ਦੇ ਦੀਪ ਬੁਝਣਗੇ ਤੇਰੇ ਸੁਰਖ ਸਵੇਰੇ ਲਈ। ਮੇਰੇ ਘਰ ਦੇ ਦੀਪ ਬੁਝਣਗੇ ਤੇਰੇ ਸੁਰਖ ਸਵੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ।
ਪੈਰ ਜਦੋਂ ਮੈਂ ਪੱਟਿਆ ਵੇਖੀ ਤਾਂ ਨਿਕਲਦੀ ਗਲੀਆਂ ਦੀ। ਤੈਨੂੰ ਬੇਸ਼ੱਕ ਵਿਸਰ ਜਾਏਗੀ ਚੀਸ ਮੇਰੀਆਂ ਤਲੀਆਂ ਦੀ। ਘਰ ਦੇ ਚਾਨਣ ਸੋ ਕੇ ਸੋਚੀ ਸਿਰ ਪਏ ਹਨੇਰੇ ਲਈ। ਘਰ ਦੇ ਚਾਨਣ ਬਹਿ ਕੇ ਸੋਚੀ ਸਿਰ ਪਏ ਹਨੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਚੰਗਾ ਫਿਰ ਨਿਰਵੈਰ ਏ ਸਾਡੀ ਮਿਲਣੀ ਅੱਜ ਅਖੀਰੀ ਏ। ਅਜੀਤ ਜੁਝਾਰ ਦੇ ਸੀਨਿਓ ਹਾਰੇ ਵਗਣੀ ਖੂਨ ਤਤੀਰੀ ਏ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਤੁਰ ਚੱਲਿਆ ਅੱਜ ਤੇਰੇ ਲਈ। ਤੁਰ ਚੱਲਿਆ ਅੱਜ ਤੇਰੇ ਲਈ। ਸਤਿ ਸ੍ਰੀ ਅਕਾਲ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਇਹ ਜੋ ਅਸੀਂ ਅੱਜ ਗੁਰੂ ਭਾਵ ਕਿ ਜੋ ਵੀ ਧਰਮ ਨੂੰ ਮਨਾਉਂਦੇ ਹਾਂ, ਇਹ ਉਹਨਾਂ ਦਾ ਪਰਉਪਕਾਰ ਹੈ। ਸੋ ਅਸੀਂ ਇਹ ਪਰਉਪਕਾਰ ਤਾਂ ਲਾ ਸਕਦੇ ਹਾਂ ਜੇ ਅਸੀਂ ਆਪਣੇ ਬੱਚਿਆਂ ਨੂੰ ਵੀ ਇਹਨਾਂ ਇਤਿਹਾਸ ਤੇ ਗੁਰੂ ਦੀ ਬਾਣੀ ਦੇ ਨਾਲ ਜੋੜੀਏ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਗੁਰਸਿੱਖੀ ਨਾਮਦਾਨ ਸੇਵਾ ਸਿਮਰਨ ਦੀ ਬਲ ਬੁੱਧੀ ਸਤਿਗੁਰੂ ਜੀ ਬਖਸ਼ਿਸ਼ ਕਰਨ, ਮਿਹਰ ਭਰਿਆ ਹੱਥ ਰੱਖਣ, ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਸੋ ਸਤਿਗੁਰੂ ਜੀ ਇੰਨੇ ਸਾਬਤ ਸੰਗਤਾਂ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।